ਆਜੋ ਅੱਜ ਤੁਹਾਨੂੰ ਆਪਾਂ ਦੱਸੀਏ ਕਿ ਆਸਟ੍ਰੇਲੀਆ ਦੇ ਵਿੱਚ ਗਾਵਾਂ ਤੋਂ ਜ਼ਿਆਦਾ ਦੁੱਧ ਲੈਣ ਲਈ ਸਾਡਾ ਡੇਲੀ ਦਾ ਗਾਵਾਂ ਦਾ ਕੀ ਰੂਟੀਨ ਆ। ਸੋ ਜੇਕਰ ਆਪਾਂ ਗੱਲ ਕਰੀਏ ਤਾਂ ਇਸ ਤਰੀਕੇ ਜਦੋਂ ਗਾਵਾਂ ਮਿਲਕਿੰਗ ਕਰਨ ਦੇ ਲਈ ਆਉਂਦੀਆਂ ਨੇ ਤਾਂ ਸਭ ਤੋਂ ਪਹਿਲਾਂ ਜਦੋਂ ਹੀ ਗਾਂ ਰੋਟਰੀ ਦੇ ਉੱਪਰ ਐਂਟਰ ਕਰਦੀ ਆ ਤਾਂ ਉਸੇ ਹੀ ਸਮੇਂ ਹਰ ਇੱਕ ਗਾਂ ਨੂੰ ਫੀਡ ਪਾ ਦਿੱਤੀ ਜਾਂਦੀ ਆ ਆਟੋਮੈਟਿਕ ਫੀਡਰ ਦੇ ਦੁਆਰਾ, ਜਿਹਦੇ ਵਿੱਚ 3 ਕਿਲੋ ਇੱਕ ਡੰਗ ਦੀ ਆਪਾਂ ਇਹਨਾਂ ਨੂੰ ਫੀਡ ਪਾਉਂਦੇ ਆ, ਯਾਨੀ ਕਿ ਦੋਨੇ ਡੰਗ ਜਦੋਂ ਮਿਲਕਿੰਗ ਹੁੰਦੀ ਆ 6 ਕਿਲੋ ਇਹਨਾਂ ਨੂੰ ਫੀਡ ਮਿਲ ਜਾਂਦੀ ਆ। ਨਾਲ ਹੀ ਇਹਨਾਂ ਨੂੰ ਜਦੋਂ ਹੀ ਇਹਨਾਂ ਦੀ ਮਿਲਕਿੰਗ ਹੋ ਜਾਂਦੀ ਆ ਤਾਂ ਇਸ ਤਰੀਕੇ ਇਹ ਜਿਹੜੀਆਂ ਗਾਵਾਂ ਇਹ ਫੀਡ ਪੈਡ ਤੇ ਜਾ ਕੇ ਖੜਦੀਆਂ ਨੇ, ਉੱਥੇ ਤਕਰੀਬਨ 2 ਤੋਂ 2.5 ਘੰਟੇ ਖੜਦੀਆਂ ਨੇ। ਇੱਥੇ ਆਪਾਂ ਇਹਨਾਂ ਨੂੰ ਮੱਕੀ ਦਾ ਅਚਾਰ ਖਵਾਉਂਦੇ ਆ, ਜਿਹੜਾ ਕਿ ਆਪਾਂ ਆਪ ਤਿਆਰ ਕੀਤਾ ਹੋਇਆ। ਵਧੀਆ ਮੱਕੀ ਦਾ ਅਚਾਰ ਆ, ਵਧੀਆ ਮੱਕੀ ਦੇ ਦਾਣੇ ਵਿੱਚ ਆ। ਤਾਂ ਇਹ ਜਦੋਂ ਅਚਾਰ ਖਾ ਲੈਂਦੀਆਂ ਨੇ ਤਾਂ ਉਦੋਂ ਬਾਅਦ ਹੱਕ ਕੇ ਆਪਾਂ ਇਹਨਾਂ ਨੂੰ ਜਿੱਥੇ ਇਹਨਾਂ ਨੇ ਘਾਹ ਚਰਨਾ ਹੁੰਦਾ ਉਸ ਪੈਡਿਕ ਦੇ ਵਿੱਚ ਛੱਡ ਆਈਦਾ। ਸੇਮ ਇਹੀ ਰੂਟੀਨ ਆ ਜਿਹੜਾ ਇਹ ਆਪਾਂ ਮਾਰਨਿੰਗ ਫੋਲੋ ਕਰਦੇ ਆ, ਸੇਮ ਇਹੀ ਰੂਟੀਨ ਆਪਾਂ ਸ਼ਾਮ ਨੂੰ ਵੀ ਈਵਨਿੰਗ ਦੀ ਮਿਲਕਿੰਗ ਦੇ ਦੌਰਾਨ ਫੋਲੋ ਕਰਦੇ ਆ। ਜਦੋਂ ਇਹ ਘਾਹ ਜਾਂਦੀਆਂ ਨੇ ਚਰਨ, ਘਾਹ ਦੇ ਨਾਲ ਇਹ ਜਿਹੜਾ ਜ਼ਿਆਦਾ ਦੁੱਧ ਦਿੰਦੀਆਂ ਨੇ ਤੇ ਜਿਹੜਾ ਮੱਕੀ ਦਾ ਅਚਾਰ ਇੱਕੋ ਟਾਈਮ ਘਾਹ ਦੇ ਨਾਲ ਆਪਾਂ ਪਾਉਂਦੇ ਆ, ਉਹਦੇ ਨਾਲ ਇਹ ਜਿਹੜਾ ਇਹਨਾਂ ਨੂੰ ਫਾਈਬਰ ਵਧੀਆ ਮਿਲ ਜਾਂਦਾ, ਇਹਨਾਂ ਦੇ ਜਿਹੜਾ ਟੋਟਲ ਓਵਰਆਲ ਗੱਟ ਹੈਲਥ ਆ ਤੇ ਦੁੱਧ ਦੀ ਜਿਹੜੀ ਕੁਆਂਟਿਟੀ ਆ ਉਹ ਵਧੀਆ ਹੋ ਜਾਂਦੀ ਆ। ਤੇ ਇਹਦੇ ਤੋਂ ਇਲਾਵਾ ਹਰ ਟਾਈਮ ਗਾਵਾਂ ਦੇ ਕੋਲ ਇਸ ਤਰੀਕੇ ਦੇ ਪਾਣੀ ਦੇ ਟਰੋਫ ਹੁੰਦੇ ਹੀ ਨੇ, ਜਿੰਨਾ ਚਾਹਣ ਇਹ ਓਨਾ ਪਾਣੀ ਉੱਥੋਂ ਪੀ ਸਕਦੀਆਂ ਨੇ, ਕਿਉਂਕਿ ਦੁੱਧ ਦੇ ਵਿੱਚ ਕਾਫੀ ਮਾਤਰਾ ਦੇ ਵਿੱਚ ਪਾਣੀ ਹੁੰਦਾ। ਜੇਕਰ ਪਾਣੀ ਦੀ ਕਮੀ ਆ ਜੇ ਗਾਂ ਨੂੰ ਤਾਂ ਵੀ ਦੁੱਧ ਘਟਾ ਦਿੰਦੀਆਂ ਨੇ। ਸੋ ਇਹ ਕੁਝ ਕੁ ਗੱਲਾਂ ਦਾ ਧਿਆਨ ਰੱਖ ਕੇ ਅਸੀਂ ਮੈਕਸਿਮਮ ਪ੍ਰੋਡਕਸ਼ਨ ਲੈ ਰਹੇ ਹਾਂ ਆਪਣੇ dairy farm ਤੇ। ਤੇ ਇਦਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਤੁਸੀਂ ਕਿੱਤਾ ਖੇਤੀਬਾੜੀ ਚੈਨਲ ਨੂੰ ਜ਼ਰੂਰ ਫੋਲੋ ਕਰਿਓ।